ਲੱਖਾਂ ਦੀ ਚੋਰੀ ਕਰਕੇ ਚੋਰ ਹੋਏ ਫਰਾਰ। ਬੇਖੌਫ ਹੋ ਕੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਦਿੱਤਾ ਜਾ ਰਿਹਾ ਅੰਜਾਮ। ਗੁਰਾਇਆ ਇੱਕ ਅਗਸਤ ਗੁਰਾਇਆ ਥਾਣਾ ਅਧੀਨ ਪਿੰਡ ਪੈਂਦੇ ਰੁੜਕਾ ਖੁਰਦ ਛੋਟਾ ਰੁੜਕਾ ਵਿੱਚ ਬੇਖੌਫ ਹੋ ਕੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਸ ਬਾਰੇ ਚ ਜਾਣਕਾਰੀ ਦਿੰਦੇ ਹੋਏ ਸੁਮੀਤ ਨੇ ਦੱਸਿਆ ਕਿ ਬੀਤੀ ਰਾਤ ਅਸੀਂ ਆਪਣੇ ਘਰ ਵਿੱਚ ਸੁੱਤੇ ਪਏ ਸੀ ਅਤੇ ਜਦੋਂ ਅਸੀਂ ਸਵੇਰੇ ਉੱਠ ਕੇ ਵੇਖਿਆ ਤਾਂ ਚੋਰਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਲੱਖਾਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਸੋਨੇ ਦੀਆਂ ਬਾਲੀਆਂ, ਸੋਨੇ ਦੀ ਚੈਨੀ, ਸੋਨੇ ਦੀ ਮੁੰਦੀ ਅਤੇ ਚਾਂਦੀ ਦਾ ਕੜਾ ਤੇ ਲਗਭਗ ਦੋ ਸੌ ਗ੍ਰਾਮ ਦੇ ਕਰੀਬ ਚਾਂਦੀ ਤੇ ਦਸ ਤੋਂ ਪੰਦਰਾਂ ਹਜ਼ਾਰ ਦੀ ਨਕਦੀ ਲੈ ਕੇ ਫਰਾਰ ਹੋ ਗਏ। ਅਤੇ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਸੀਸੀਟੀਵੀ ਦੀਆਂ ਫੁਟੇਜ ਚੈੱਕ ਕੀਤੀਆਂ ਤਾਂ ਉਸ ਵਿੱਚ ਇੱਕ ਵਿਅਕਤੀ ਸਾਡੇ ਘਰ ਦੇ ਨਜ਼ਦੀਕ ਘੁੰਮਦਾ ਨਜ਼ਰ ਆਇਆ ਅਤੇ ਜਦੋਂ ਦੂਜੇ ਪਾਸੇ ਪੀੜਿਤ ਸ਼ਸ਼ੀਪਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਸੰਘਣੀ ਆਬਾਦੀ ਵਿੱਚ ਰਹਿਣ ਦੇ ਬਾਵਜੂਦ ਬੀਤੀ ਰਾਤ ਚੋਰਾਂ ਵੱਲੋਂ ਘਰ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਉਹਨਾਂ ਨੇ ਦੱਸਿਆ ਕਿ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਦਿਨੋ ਦਿਨ ਚੋਰੀ ਦੀਆਂ ਵਾਰਦਾਤਾਂ ਵਿੱਚ ਵਾਧਾ ਨਜ਼ਰ ਆ ਰਿਹਾ ਹੈ ਅਤੇ ਸਾਡੇ ਪਿੰਡ ਵਿੱਚ ਚੋਰਾਂ ਵੱਲੋਂ ਦਹਿਸ਼ਤ ਦਾ ਮਾਹੌਲ ਬਣ ਗਿਆ। ਕੈਮਰਾਮੈਨ ਪਵਨ ਪਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੇਰਾ ਨਾਮ ਸਰ ਸੁਮਿਤ ਚੌਹਾਨ ਆ, ਮੈਂ ਪਿੰਡ ਰੁੜਕਾ ਖੁਰਦ ਦਾ ਵਾਸੀ ਹਾਂ।
ਕੀ ਵਾਰਦਾਤ ਹੋਈ ਭਾਜੀ?
ਸਾਡੇ ਘਰੇ ਸਰ ਰਾਤੀ ਚੋਰੀ ਹੋ ਗਈ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ?
ਲੱਖਾਂ ਦਾ ਸਰ ਲੁ- ਨੁਕਸਾਨ ਹੋ ਗਿਆ। ਸੋਨਾ ਲੈ ਗਏ ਆ, ਚਾਂਦੀ ਲੈ ਗਏ ਆ ਅਤੇ ਪੈਸੇ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਪੈਸਾ ਨਗਦੀ ਲੈ ਕੇ ਗਏ ਆ।
ਸੋਨੇ ਵਿੱਚ ਕੀ ਵਗੈਰਾ ਸੀ?
ਸਰ ਸੋਨੇ 'ਚ ਸੀਗਾ ਮੰਮੀ ਦੀਆਂ ਬਾਲੀਆਂ ਸੀਗੀਆਂ, ਰਿੰਗ ਸੀਗੀ, ਚੈਨੀ ਸੀਗੀ।
ਤੇ ਚਾਂਦੀ ਵਿੱਚ?
ਚਾਂਦੀ ਦਾ ਕੜਾ ਸੀਗਾ ਇਹ ਕੁੱਲ ਦਾ ਦੋ ਸੌ ਗ੍ਰਾਮ ਕੁਛ ਕੁ ਦਾ ਚਾਂਦੀ ਸੀਗੀ।
ਤੇ ਪ੍ਰਸ਼ਾਸਨ ਨੂੰ ਇਸ ਸੰਬੰਧ ਵਿੱਚ ਸ਼ਿਕਾਇਤ ਕੀਤੀ?
ਕੀਤੀ ਸੀ ਸਰ, ਇੱਕ ਸੌ ਬਾਰਾਂ ਨੰਬਰ 'ਤੇ ਕਾਲ ਉਦੋਂ ਮੌਕੇ 'ਤੇ ਕਰਤੀ ਸੀਗੀ। ਮੌਕੇ 'ਤੇ ਉਹ ਮੌਕਾ ਦੇਖਣ ਵੀ ਆਏ ਸੀਗੇ।
ਜਿਸ ਟਾਈਮ ਚੋਰੀ ਹੋਈ ਤੁਸੀਂ ਉਸ ਟਾਈਮ ਕਿੱਥੇ?
ਉਹ ਸੁੱਤੇ ਪਏ ਸੀ ਸਰ ਅਸੀਂ।
ਕੋਈ ਸੀਸੀ ਫੁਟੇਜ ਵਗੈਰਾ ਵੀ ਆਈ?
ਹਾਂਜੀ ਸਰ, ਆਈ ਆ, ਉਹ 'ਚ ਪਤਾ ਲੱਗਦਾ ਟਾਈਮਿੰਗ, ਰਾਤ ਦੀ ਟਾਈਮਿੰਗ 'ਚ ਪਤਾ ਲੱਗਦਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਕਿ ਸਾਡਾ ਸਾਰਾ ਸਮਾਨ ਜ਼ਿਆਦਾ ਜਲਦੀ ਤੋਂ ਜਲਦੀ ਵਾਪਸ ਕੀਤਾ ਜਾਵੇ ਅਤੇ ਚੋਰਾਂ ਨੂੰ ਨੱਥ ਪਾਈ ਜਾਵੇ।
ਪਿੰਡ ਮੇਰਾ ਰੁੜਕਾ, ਛੋਟਾ ਰੁੜਕਾ ਜੀ, ਰੁੜਕਾ ਖੁਰਦ ਜੀ।
ਕੀ ਨਾਮ ਹੈ?
ਨਾਮ ਮੇਰਾ ਸ਼ਸ਼ੀਪਾਲ ਜੀ।
ਕੀ ਵਾਰਦਾਤ ਹੋਈ ਹੈ?
ਵਾਰਦਾਤ ਜੀ, ਸਾਡਾ ਮੋਬਾਈਲ ਲੈ ਗਿਆ ਸੀ ਚੋਰੀ, ਜਾਣੀ ਕਿ ਪਤਾ ਨਹੀਂ ਕਿੱਧਰਲੀ ਸਾਈਡ ਤੋਂ ਆਏ, ਕਿੱਧਰ ਦੇ, ਜਾਣੀ ਕਿ ਲੈ ਗਏ ਆ।
ਕਿਹੜਾ ਘਰ ਸੀ?
ਮੌਕੇ 'ਤੇ ਘਰੇ ਸੀਗੇ ਜੀ ਅਸੀਂ।
ਕਦੋਂ ਦੀ ਵਾਰਦਾਤ ਹੈ?
ਰਾਤ ਦੀ ਗੱਲ ਕਹਾਣੀ ਹੈ ਜੀ।
ਇੰਨੀ ਸੰਘਣੀ ਆਬਾਦੀ ਵਿੱਚ ਰਹਿਣ ਦੇ ਬਾਵਜੂਦ ਵੀ ਕੀ ਕਹਿਣਾ ਹੈ ਤੁਹਾਡਾ?
ਹੁਣ ਸਾਡਾ ਤਾਂ ਕਹਿਣਾ ਇਹੀ ਹੈ ਜੀ ਵੀ ਇਸ ਯਾਨੀ ਕਿ ਦੇਖ ਰੇਖ ਕਰਨੀ ਚਾਹੀਦੀ ਹੈ ਘਰਾਂ ਦੇ ਵਿੱਚ ਜੀ, ਵੀ ਕੀ ਕਹਾਣੀ ਹੈਗੀ, ਕੀ ਕੋਈ ਸਾਡੇ ਤਾਂ ਆਵਾਜਾਈ ਵੀ ਨਹੀਂ ਕੋਈ ਕਿਸੇ ਪਾਸੇ।
ਪੁਲ- ਪੁਲਿਸ ਨੂੰ ਸ਼ਿਕਾਇਤ ਵਗੈਰਾ ਕੀਤੀ ਹੈ?
ਗਏ ਸੀਗੇ ਜੀ, ਹੁਣ ਕੰਪਲੀਟ ਫਿਰ ਦੁਬਾਰਾ ਕਰਨ ਗਏ ਆ ਜੀ।
ਮੌਕਾ ਦੇ ਕੇ ਗਈ ਪੁਲਿਸ?
ਹਾਂਜੀ ਨਹੀਂ।